ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਚੋਣ ਜਿੱਤੇ ਦਿਲ ਹਾਰੇ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਤੁਹਾਡੀ।
ਚਰਨਜੀਤ ਜੀ, ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਮੇਅਰ ਦੀ ਚੋਣ ਨੂੰ ਲੈ ਕੇ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਇੱਕ ਵਿਵਾਦ ਦੇਖਣ ਨੂੰ ਮਿਲ ਰਿਹਾ ਸੀ। ਉਸ ਵਿਵਾਦ ਤੋਂ ਬਾਅਦ ਅੱਜ ਨਗਰ ਨਿਗਮ ਦੀ ਚੋਣਾਂ ਹੋਈਆਂ ਦੇ ਵਿੱਚ ਮੇਅਰ ਦੀ ਚੋਣ ਹੋਈ ਹੈ ਤੇ ਭਾਜਪਾ ਜਿਹੜੀ ਹੈ ਘੱਟ ਵੋਟਾਂ ਹੋਣ ਦੇ ਬਾਵਜੂਦ ਵੀ ਆਪਣਾ ਮੇਅਰ ਦਾ ਉਮੀਦਵਾਰ ਜਿਤਾਉਣ 'ਚ ਕਾਮਯਾਬ ਰਹੀ ਹੈ। ਇਸ ਦੌਰਾਨ ਕਾਫੀ ਉੱਥੇ ਹੰਗਾਮਾ ਵੀ ਦੇਖਣ ਨੂੰ ਮਿਲਿਆ, ਵਿਰੋਧੀ ਧਿਰ ਵੱਲੋਂ ਪ੍ਰਦਰਸ਼ਨ ਵੀ ਕੀਤਾ ਗਿਆ। ਅਸੀਂ ਜਾਣਨਾ ਚਾਹਾਂਗੇ ਇਹ ਸਾਰਾ ਘਟਨਾਕ੍ਰਮ ਕੀ ਸੀਗਾ, ਕਿਵੇਂ ਹੋਇਆ ਤੇ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਵੈਸੇ ਤਾਂ ਅੱਜ ਸਾਰੇ ਦਿਨ ਦੀ ਜਦੋਂ ਦੇ ਚੋਣ ਨਤੀਜੇ ਸਾਹਮਣੇ ਆਏ ਚੰਡੀਗੜ੍ਹ ਨਗਰ ਨਿਗਮ ਦੇ ਮੇਅਰ ਦੀ ਚੋਣ ਦੇ, ਉਦੋਂ ਤੋਂ ਚਾਰੇ ਪਾਸੇ ਇਹਦੀ ਚਰਚਾ ਜਿਹੜੀ ਹੋ ਰਹੀ ਹੈਗੀ ਹੈ। ਇਸ ਤਰ੍ਹਾਂ ਦਾ ਕਿਆਸ ਨਾ ਤਾਂ ਜਿਹੜਾ ਅਲਾਇੰਸ ਸੀ ਕਾਂਗਰਸ ਤੇ ਆਪ ਦਾ ਉਸਨੇ ਕੀਤਾ ਸੀ ਤੇ ਨਾ ਹੀ ਆਮ ਪਬਲਿਕ ਨੂੰ ਸੀ। ਇੰਨਾ ਤਾਂ ਜ਼ਰੂਰ ਸੀ ਕਿ ਜਿਸ ਦਿਨ ਦੀ ਇਹ ਅਲਾਇੰਸ ਹੋ ਕੇ ਸਾਂਝੇ ਤੌਰ ਤੇ ਚੋਣ ਲੜਨ ਦਾ ਇੰਡੀਆ ਬਲਾਕ ਵੱਲੋਂ ਫੈਸਲਾ ਕੀਤਾ ਗਿਆ ਸੀ, ਉਸੇ ਤਰ੍ਹਾਂ ਹੀ ਉਸ ਦਿਨ ਤੋਂ ਹੀ ਜਿਹੜੀਆਂ ਬੀਜੇਪੀ ਨੇ ਗੋਂਦਾਂ ਗੁੰਦਣੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਸੀ ਔਰ ਟੋਟਲ ਸਮੁੱਚਾ ਜਿਹੜਾ ਮਾਹੌਲ ਹੈ ਉਹ ਇੱਕ ਤਰੀਕੇ ਨਾਲ ਸ਼ੱਕੀ ਬਣਿਆ ਹੋਇਆ ਸੀ।
ਜੀ।
ਤੁਹਾਨੂੰ ਯਾਦ ਹੈ ਕਿ ਪਿਛਲੀ ਵਾਰ ਜਦੋਂ ਚੋਣ ਤੈਅ ਕੀਤੀ ਗਈ ਤੇ ਪ੍ਰੈਜ਼ਾਈਡਿੰਗ ਆਫੀਸਰ ਸੀ ਜਿਹੜੇ, ਉਹ ਬਿਮਾਰ ਹੋ ਗਏ ਸੀ, ਆਏ ਨਹੀਂ ਸੀ। ਉਸ ਤੋਂ ਬਾਅਦ ਜਿਹੜਾ ਅਲਾਇੰਸ ਹੈ ਉਹ ਹਾਈ ਕੋਰਟ ਜਾਣਾ ਪਿਆ ਸੀ। ਹਾਈ ਕੋਰਟ ਦੀ ਇੰਟਰਵੀਨ ਕੀਤੀ ਹਾਈ ਕੋਰਟ ਤੇ ਉਸ ਦੇ ਇੰਟਰਵੈਂਸ਼ਨ ਦੇ ਵਿੱਚ ਹੀ ਜਿਹੜੀ ਇਹ ਚੋਣ ਹੈ ਅੱਜ ਹੋ ਰਹੀ ਸੀਗੀ। ਪਰ ਇੰਨਾ ਕਿਆਸ ਨਹੀਂ ਸੀ ਕਿ ਇਸ ਤਰ੍ਹਾਂ ਹੋਏਗਾ। ਇਹ ਤਾਂ ਪਤਾ ਸੀ ਕਿ ਬੀਜੇਪੀ ਦੀ ਜਿਹੜੀ ਨੀਅਤ ਹੈ ਜਾਂ ਟੋਟਲ ਰਣਨੀਤੀ ਘੜੀ ਹੈ, ਉਹਦੇ ਵਿੱਚ ਜ਼ਰੂਰ ਕੁਝ ਕਾਲਾ ਨਜ਼ਰ ਆਉਂਦਾ ਸੀ ਕਿ ਬੀਜੇਪੀ ਛੇਤੀ ਕਿਤੇ ਇੰਨੀ ਹਾਰ ਮੰਨਣ ਵਾਲੀ ਨਹੀਂ ਹੈਗੀ ਹੈ। ਪਰ ਅੱਜ ਜਦੋਂ ਵੋਟਾਂ ਪਈਆਂ ਮੇਅਰ ਦੇ ਲਈ ਤੇ ਉਹਦੇ ਵਿੱਚ ਅੱਠ ਵੋਟਾਂ ਨੂੰ ਜਿਹੜੀਆਂ ਹੈਗੀਆਂ ਨੇ ਉਹ ਇਨਵੈਲਿਡ ਕਰਾਰ ਦਿੱਤਾ ਗਿਆ ਹੈਗਾ। ਅੱਜ ਮੇਅਰ ਦੀ ਚੋਣ ਹੈ ਜਿਹੜੀ ਭਾਜਪਾ ਸੋਲਾਂ ਵੋਟਾਂ ਦੇ ਨਾਲ ਜਿੱਤੀ ਹੈ, ਕਿਉਂਕਿ ਚੌਦਾਂ ਉਹਨਾਂ ਦੇ ਆਪਣੇ ਕਾਉਂਸਲਰ ਸੀ, ਇੱਕ ਐਮਪੀ ਦੀ ਵੋਟ ਸੀ, ਇੱਕ ਵੋਟ ਉਹਨਾਂ ਨੂੰ ਹੋਰ ਪਈ ਹੈ ਜਿਹਦੇ ਬਾਰੇ ਇਹ ਸ਼ੱਕ ਕੀਤਾ ਜਾ ਰਿਹਾ ਹੈ ਕਿ ਉਹ ਅਕਾਲੀ ਦਲ ਹੈ ਜਿਹੜਾ ਇਧਰ ਭੁਗਤਿਆ ਹੋਵੇਗਾ, ਪਰ ਇਹਦੀ ਆਪਾਂ ਪੁਸ਼ਟੀ ਹੈ ਜਿਹੜੀ ਕਿਸੇ ਤਰੀਕੇ ਨਾਲ ਨਹੀਂ ਕਰ ਸਕਦੇ।
ਜੀ।
ਤੇ ਦੂਸਰੀ ਤਰਫ ਜਿਹੜੀ ਕਾਂਗਰਸ ਔਰ ਆਮ ਆਦਮੀ ਪਾਰਟੀ ਕੋਲ ਵੀਹ ਕਾਉਂਸਲਰ ਸੀ, ਜਿਹਦੇ ਵਿੱਚੋਂ ਤੇਰਾਂ ਆਮ ਆਦਮੀ ਪਾਰਟੀ ਦੇ ਸੀ ਤੇ ਸੱਤ ਹੈ ਜਿਹੜੇ ਉਹ ਕਾਂਗਰਸ ਦੇ ਸੀ।
ਜੀ।
ਹੁਣ ਤੁਹਾਡੇ ਵਾਲੀ ਗੱਲ ਕਿ ਜਿਹੜੀ ਮੈਜੋਰਟੀ ਸੀ ਜਿਨ੍ਹਾਂ ਕੋਲ ਵੀਹ ਮੈਂਬਰ ਸੀ ਉਹ ਅੱਜ ਚੋਣ ਹਾਰ ਗਏ, ਜਿਨ੍ਹਾਂ ਕੋਲੇ ਮਿਨੋਰਟੀ ਸੀ ਉਹ ਚੋਣ ਹੈ ਜਿਹੜੀ ਉਹ ਜਿੱਤ ਗਏ ਨੇ।
ਜੀ ਬਿਲਕੁਲ।
ਹੁਣ ਭਾਜਪਾ ਨੂੰ ਜਿਹੜੀ ਪਈਆਂ ਵੋਟਾਂ ਸੋਲਾਂ ਪਈਆਂ ਨੇ ਤੇ ਜਿਹੜਾ ਅਲਾਇੰਸ ਹੈ ਉਹਦੀਆਂ ਬਾਰਾਂ ਵੋਟਾਂ ਨਿਕਲੀਆਂ ਨੇ।
ਹੁਣ ਬਾਰਾਂ ਵੋਟਾਂ ਦੇ ਵਿੱਚ ਅੱਠ ਵੋਟਾਂ ਜਿਹੜੀਆਂ ਇਨਵੈਲਿਡ ਕਰਾਰ ਦਿੱਤੀਆਂ ਗਈਆਂ ਨੇ, ਉਹ ਸਾਰੀਆਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਜਾਂ ਕਾਂਗਰਸ ਦੀਆਂ ਗੱਠਜੋੜ ਦੀਆਂ ਗਿਣੀਆਂ ਜਾ ਰਹੀਆਂ ਨੇ।
ਜੀ
ਇਹ ਕਾਫੀ ਰੌਲਾ ਪਿਆ ਹੋਇਆ। ਤੁਹਾਨੂੰ ਯਾਦ ਹੋਊ ਕਿ ਠੀਕ ਇੱਕ ਸਾਲ ਪਹਿਲਾਂ ਇਦਾਂ ਦਾ ਮਾਹੌਲ ਹੀ ਦਿੱਲੀ ਦੇ ਵਿੱਚ ਬਣਿਆ ਸੀ, ਜਦੋਂ ਐਮ ਸੀ ਡੀਆਂ ਦੀਆਂ ਚੋਣਾਂ ਸੀਗੀਆਂ, ਮੇਅਰ ਦੀ ਚੋਣ ਹੋਣੀ ਸੀ। ਮੇਅਰ ਦੀ ਚੋਣ ਹੋਣ ਤੋਂ ਪਹਿਲਾਂ ਉੱਥੋਂ ਦੇ ਲੈਫਟੀਨੈਂਟ ਗਵਰਨਰ ਨੇ ਜਿਹੜਾ ਹੈਗਾ ਪੰਦਰਾਂ ਦੇ ਕਰੀਬ ਜਿਹੜੇ ਮੈਂਬਰ ਹੈ ਉਹ ਨੋਮੀਨੇਟ ਕਰ ਦਿੱਤੇ ਸੀ, ਜਿਨ੍ਹਾਂ ਨੂੰ VOTING right ਵੀ ਦੇ ਦਿੱਤਾ ਸੀਗਾ। ਤੇ ਉਦੋਂ ਸੁਪਰੀਮ ਕੋਰਟ ਨੇ ਦਖਲ ਦਿੱਤਾ ਸੀ। ਸੁਪਰੀਮ ਕੋਰਟ ਦੇ ਦਖਲ ਮਗਰੋਂ ਜਿਹੜੀ ਹੈਗੀ ਆ ਉਹ ਆਮ ਆਦਮੀ ਪਾਰਟੀ ਉੱਥੇ ਆਪਣਾ ਮੇਅਰ ਬਣਾਉਣ ਦੇ ਵਿੱਚ ਕਾਮਯਾਬ ਹੋਈ ਸੀ। ਉਹ ਵੀ ਜਿਹੜਾ ਫੈਸਲਾ ਸੀ ਸੁਪਰੀਮ ਕੋਰਟ ਦਾ, ਉਹ ਵੀ ਫਰਵਰੀ ਮਹੀਨੇ ਦੇ ਵਿੱਚ ਹੀ ਆਇਆ ਸੀ। ਠੀਕ ਇੱਕ ਸਾਲ ਬਾਅਦ ਉਹੀ ਤਜਰਬਾ ਜਿਹੜਾ ਇੱਥੇ ਰਿਪੀਟ ਕੀਤਾ ਗਿਆ, ਜਿਹਦੇ ਵਿੱਚ ਅੱਜ ਆਪਾਂ ਇਹ ਤਾਂ ਕਹਿ ਸਕਦੇ ਹਾਂ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਇਹਨੇ ਜਿੱਤ ਹਾਸਲ ਕਰ ਲਈ ਹੈ। ਜਿੱਤ ਹਾਸਲ ਕਰਨਾ ਇਹਨਾਂ ਨੂੰ ਗੇਨ ਘੱਟ ਹੋਏਗਾ। ਅਗਰ ਜੇ ਇਹ ਚੋਣ ਹਾਰ ਜਾਂਦੀ ਭਾਜਪਾ ਤਾਂ ਇਸ ਨੂੰ ਨੁਕਸਾਨ ਹੈ ਜਿਹੜਾ ਜ਼ਿਆਦਾ ਹੋਣਾ ਸੀ।
ਜੀ ਬਿਲਕੁਲ।
ਇਹ ਸਾਰਾ ਕੁਝ ਤੈਅ ਕੀਤਾ ਹੈ ਜਿਹੜਾ ਉਹ ਅਗਲੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ, ਕਿਉਂਕਿ ਇੰਡੀਆ ਬਲਾਕ ਦੀ ਇਹ ਪਹਿਲੀ ਇੱਕ ਤਰੀਕੇ ਨਾਲ ਆਪਾਂ ਚੋਣ ਕਹਿ ਸਕਦੇ ਹਾਂ ਕਿ ਕਿਸੇ ਲੋਕਲ ਬਾਡੀ ਦੀ ਚੋਣ ਜਿਹਦੇ ਵਿੱਚ ਮੇਅਰ ਦੀ ਚੋਣ ਜਿਹੜੀ ਹੋਈ ਹੈ ਉਹ ਇੰਡੀਆ ਬਲਾਕ ਦੀ ਪਹਿਲੀ ਸੀਗੀ। ਤੇ ਪਹਿਲੀ ਚੋਣ ਨੂੰ ਲੈ ਕੇ ਕਾਫੀ ਉਤਸ਼ਾਹ ਸੀ, ਕਾਂਗਰਸ ਦੇ ਵਿੱਚ ਵੀ ਸੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਸੀ। ਉਹਨਾਂ ਨੂੰ ਇਹ ਲੱਗਦਾ ਸੀ ਕਿ ਅਸੀਂ ਇੱਕ ਦੇਸ਼ ਨੂੰ ਇੱਕ ਨਕਸ਼ਾ ਦਿਖਾਵਾਂਗੇ ਜੇ ਅਸੀਂ ਇਹ ਚੋਣ ਇੰਡੀਆ ਬਲਾਕ ਜਿੱਤਦਾ ਹੈ।
ਜੀ ਬਿਲਕੁਲ।
ਤੇ ਇਸ ਗੱਲ ਦਾ ਇਲਮ ਹੈ ਜਿਹੜਾ ਉਹ ਭਾਜਪਾ ਨੂੰ ਵੀ ਸੀ ਕਿ ਜੇ ਇੰਡੀਆ ਬਲਾਕ ਇਹ ਚੋਣ ਜਿੱਤਦਾ ਹੈ ਤਾਂ ਇਹਨਾਂ ਕੋਲ ਇੱਕ ਦਿਖਾਉਣ ਨੂੰ ਸ਼ੀਸ਼ਾ ਹੋਏਗਾ, ਤਾਂ ਉਹਦੇ ਨਾਲ ਸਾਨੂੰ ਪੋਲੀਟੀਕਲੀ ਇੱਕ ਡੈਂਟ ਪਏਗਾ। ਸੋ ਇਹ ਹੁੱਕ ਐਂਡ ਕਰੁੱਕ ਇਹ ਚੋਣ ਜਿੱਤਣਾ ਜਿਹੜੇ ਚਾਹੁੰਦੇ ਸੀਗੇ, ਕਿਉਂਕਿ ਪਹਿਲਾਂ ਆਪਾਂ ਦੇਖਦੇ ਹੁੰਦੇ ਸੀ ਕਿ ਸਤਾਹਠ ਦੇ ਵਿੱਚ, ਸੱਤਰ ਦੇ ਵਿੱਚ ਪੂਰੀਆਂ ਸਰਕਾਰਾਂ ਤੋੜ ਦਿੱਤੀਆਂ ਜਾਂਦੀਆਂ ਸੀ।
ਜੀ।
ਨਾਲੇ ਹੁਣ ਤਾਂ ਪਿਛਲੇ ਟਾਈਮ 'ਚ ਦੇਖਿਆ ਕਿ ਭਾਜਪਾ ਦਾ ਮੱਧ ਪ੍ਰਦੇਸ਼ ਦੇ ਵਿੱਚ ਪਿਛਲੀ ਵਾਰ ਜਿਹੜੀ ਸਰਕਾਰ, ਇਹਨਾਂ ਦਾ ਟਰੈਕ ਰਿਕਾਰਡ ਇਸ ਕਿਸਮ ਦਾ ਹੈਗਾ।
ਜੀ
ਅਸੀਂ ਇਹ ਤਾਂ ਕਿਆਸ ਕਰਦੇ ਸੀ ਕਿ ਵੱਡੇ ਥਾਵਾਂ ਤੇ ਵਿਧਾਨ ਸਭਾ ਦੀ ਮਸਲਾ ਹੋਵੇ, ਲੋਕ ਸਭਾ ਦਾ ਮਸਲਾ ਹੋਵੇ, ਰਾਜ ਸਭਾ ਦਾ ਹੋਵੇ, ਕਿ ਉੱਥੇ ਪੋਲੀਟੀਕਲ ਪਾਰਟੀਆਂ ਇਸ ਕਿਸਮ ਦੀ ਜ਼ਿਆਦਤੀ ਕਰਦੀਆਂ ਨੇ। ਪਰ ਜਦੋਂ ਇੰਨੇ ਗਰਾਸ ਰੂਟ ਤੇ ਲੋਕਲ ਬਾਡੀ ਦੀਆਂ ਚੋਣਾਂ ਦੇ ਵਿੱਚ ਪਾਰਟੀਆਂ ਇਸ ਪੱਧਰ ਤੱਕ ਉਤਰ ਜਾਣਗੀਆਂ, ਇਹ ਆਮ ਲੋਕਾਂ ਨੇ ਵੀ ਸੋਚਿਆ ਨਹੀਂ ਸੀ। ਅਸੀਂ ਪੰਜਾਬ ਦੇ ਵਿੱਚ ਪਿਛਲੇ ਟਾਈਮ 'ਚ ਦੇਖਦੇ ਰਹੇ ਹਾਂ ਕਿ ਪੰਚਾਇਤ ਚੋਣਾਂ ਹੁੰਦੀਆਂ ਸੀ, ਨਗਰ ਕੌਂਸਲ ਦੀਆਂ ਚੋਣਾਂ ਹੁੰਦੀਆਂ ਸੀ, ਉਹਦੇ ਵਿੱਚ ਵੀ ਇਸ ਕਿਸਮ ਦਾ ਹੁੰਦਾ ਰਿਹਾ ਪਿਛਲੇ ਸਮਿਆਂ ਦੇ ਵਿੱਚ।
ਜੀ ਬਿਲਕੁਲ।
ਉਹਦਾ ਕਾਰਨ ਕੀ ਸੀ ਕਿ ਜਦੋਂ ਇੱਕ ਹਲਕੇ ਦਾ ਜਿਹੜਾ ਐਮ ਐਲ ਏ ਜਾਂ ਉੱਥੋਂ ਦਾ ਜੇ ਉਹ ਮੰਤਰੀ ਹੈ ਰਿਪਰੈਜ਼ੈਂਟ ਕਰਦਾ, ਤਾਂ ਮੰਤਰੀ ਨੂੰ ਹੁੰਦਾ ਸੀ ਕਿ ਜੇ ਮੇਰੇ ਹਲਕੇ ਦੇ ਵਿੱਚ ਸੌ ਪਿੰਡ ਹੈ ਤਾਂ ਸੌ ਪਿੰਡਾਂ ਦੇ ਵਿੱਚ ਹੀ ਮੇਰੀ ਪਾਰਟੀ ਦੇ ਸਰਪੰਚ ਬਣਨ।
ਤੇ ਜਦੋਂ ਇਦਾਂ ਦਾ ਤੁਸੀਂ ਤਹੱਈਆ ਕਰ ਲੈਂਦੇ ਹੋ, ਫਿਰ ਜਿਹੜੀਆਂ ਤੁਹਾਡੀਆਂ ਡੈਮੋਕ੍ਰੈਟਿਕ ਟ੍ਰੈਡੀਸ਼ਨਸ ਹੈ ਉਹਨਾਂ ਨੂੰ ਤੁਸੀਂ ਦਾਅ ਤੇ ਲਾ ਦਿੰਦੇ ਹੋ, ਕਿਉਂਕਿ ਫਿਰ ਤੁਹਾਡੀ ਨੀਅਤ ਹੁੰਦੀ ਹੈ ਕਿ ਸੌ ਚੋਂ ਸੌ ਨੰਬਰ ਲੈਣੇ ਨੇ।
ਜੀ।
ਜੇ ਤੁਸੀਂ ਲੋਕਾਂ ਤੇ ਛੱਡ ਦਿੰਦੇ ਕਿ ਲੋਕਾਂ ਦੀ ਇਹ ਜਨਤੰਤਰ ਹੈ, ਇਹਦੇ ਵਿੱਚ ਲੋਕ ਕਿੰਨੀ ਕੁ ਠੀਕ ਹੈ, ਤੁਸੀਂ ਸੌ ਦੇ ਵਿੱਚੋਂ ਸੱਤਰ ਜਿੱਤ ਜਾਂਦੇ ਹੋ, ਉਹ ਵੀ ਕਾਫੀ ਹੁੰਦਾ, ਕੋਈ ਘੱਟ ਨਹੀਂ ਹੁੰਦਾ।
ਜੀ।
ਪਰ ਜਦੋਂ ਆਪਣੇ ਟਾਰਗੇਟ ਵੱਡੇ ਫਿਕਸ ਕਰ ਲੈਂਦੇ ਹੋ ਤਾਂ ਫਿਰ ਤੁਸੀਂ ਉੱਥੇ ਇਸ ਕਿਸਮ ਦੇ ਹੱਥਕੰਡੇ ਜਿਹੜੇ ਅਡਾਪਟ ਕਰਦੇ ਹੋ ਕਿ ਜਿਹੜੀ ਸਾਡੀ ਜਮਹੂਰੀਅਤ ਨੂੰ ਵਾਕਫ ਨਹੀਂ ਹੁੰਦੇ।
ਜੀ।
ਪਹਿਲਾਂ ਇੱਕ ਵੇਲਾ ਸੀ ਕਿ ਜਿਹੜੀਆਂ ਲੋਕਲ ਬਾਡੀ ਦੀਆਂ ਚੋਣਾਂ ਹੁੰਦੀਆਂ ਸੀ, ਉਹਨਾਂ ਦੇ ਵਿੱਚ ਕਦੇ ਚੋਣ ਨਿਸ਼ਾਨ ਤੇ ਪਾਰਟੀਆਂ ਚੋਣਾਂ ਲੜਦੀਆਂ ਹੀ ਨਹੀਂ ਸੀ ਹੁੰਦੀਆਂ।
ਜੀ।
ਉਹਨਾਂ ਦਾ ਮੇਨ ਏਜੰਡਾ ਹੁੰਦਾ ਸੀ ਪਾਰਲੀਮੈਂਟ ਦੀਆਂ ਚੋਣਾਂ ਜਾਂ ਫਿਰ ਵਿਧਾਨ ਸਭਾਵਾਂ ਦੀਆਂ ਚੋਣਾਂ। ਲੋਕਲ ਬਾਡੀ ਸਰਪੰਚਾਂ ਦੀ, ਹੁਣ ਸਰਪੰਚ ਦਾ ਅਜੇ ਵੀ ਸਿੰਬਲ ਤੇ ਨਹੀਂ ਲੜਦੇ। ਪਹਿਲਾਂ ਜਿਹੜੀ ਨਗਰ ਕੌਂਸਲਾਂ, ਨਗਰ ਨਿਗਮ ਦੀਆਂ ਚੋਣਾਂ ਵੀ ਸਿੰਬਲ ਤੇ ਪੁਰਾਣੇ ਟਾਈਮਾਂ ਦੇ ਵਿੱਚ ਨਹੀਂ ਲੜੀਆਂ ਜਾਂਦੀਆਂ ਸੀ।
ਜੀ।
ਸੋ ਹੁਣ ਅਸੀਂ ਹੇਠਲੇ ਪੱਧਰ ਤੇ ਸਾਨੂੰ ਲੱਗਦਾ, ਕਿਉਂਕਿ ਇਹ ਲੱਗਦਾ ਕਿ ਲੋਕਾਂ ਦੇ ਵਿੱਚ ਜੇ ਅਸੀਂ ਹੇਠਲੇ ਪੱਧਰ ਤੇ ਪਕੜ ਬਣਾਵਾਂਗੇ ਤਾਂ ਹੀ ਸਾਡਾ ਵੋਟ ਬੈਂਕ ਹੈ ਜਿਹੜਾ ਉੱਪਰਲੇ ਪੱਧਰ ਤੇ ਮਜ਼ਬੂਤ ਹੋਏਗਾ।
ਜੀ।
ਸੋ ਭਾਜਪਾ ਦਾ ਇਸ ਚੰਡੀਗੜ੍ਹ ਨਗਰ ਦੀ ਮੇਅਰ ਦੀ ਚੋਣ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਇਹੀ ਏਜੰਡਾ ਹੈਗਾ ਸੀ। ਇੱਕ ਤਾਂ ਇੱਕ ਤਾਂ ਇਹ ਸੀ ਕਿ ਇੰਡੀਆ ਬਲਾਕ ਨੂੰ ਡੈਂਟ ਪਾਓ ਤੁਸੀਂ, ਇਹਨੂੰ ਪਹਿਲੇ ਸ਼ੁਰੂਆਤ ਦੇ ਮਹੂਰਤ ਕਰਨ ਤੋਂ ਪਹਿਲਾਂ ਹੀ ਇਹਨਾਂ ਨੂੰ ਜਿਹੜਾ ਇੱਕ ਤਰੀਕੇ ਨਾਲ ਨੱਪ ਲਓ, ਉਹਦੇ ਲਈ ਤੌਰ ਤਰੀਕੇ ਜੋ ਮਰਜ਼ੀ ਆਪਾਂ ਅਖਤਿਆਰ ਕਰੀਏ।
ਜੀ। ਜੀ।
ਤੇ ਦੂਸਰਾ ਸੀ, ਇੱਕ ਤਾਂ ਸੀ ਕਿ ਇਹਨਾਂ ਨੂੰ ਵਧਣ ਤੋਂ ਰੋਕਣ ਵਾਲੀ ਗੱਲ ਸੀਗੀ, ਤੇ ਦੂਸਰਾ ਇਹ ਸੀ ਕਿ ਡੈਮੋਕ੍ਰੈਟਿਕ ਟ੍ਰੈਡੀਸ਼ਨਸ ਹੈ ਜਿਹੜੀਆਂ, ਉਹਨਾਂ ਦੇ ਖਿਲਾਫ ਵੀ ਇੱਕ ਤਰੀਕੇ ਨਾਲ ਇਹ ਹੱਲਾ ਹੈਗਾ। ਆਤਿਸ਼, ਪਿਛਲੇ ਟਾਈਮ 'ਚ ਜਦੋਂ ਦੀ ਭਾਜਪਾ ਸਰਕਾਰ ਬਣੀ ਹੈ, ਚਾਹੇ ਜਿਹੜੀਆਂ ਸਾਡੀਆਂ ਇਸ ਤਰ੍ਹਾਂ ਦੀ ਜਮਹੂਰੀਅਤ ਇੰਸਟੀਟਿਊਸ਼ਨਸ ਹੈਗੀਆਂ ਨੇ, ਜਿਵੇਂ ਆਪਾਂ ਈਡੀ ਦੀ ਗੱਲ ਕਰ ਲੈਂਦੇ ਹੈਗੇ ਆ, ਸੀਬੀਆਈ ਦੀ ਗੱਲ ਕਰ ਲੈਂਦੇ ਆ, ਇਨਕਮ ਟੈਕਸ, ਸਾਡੀਆਂ ਕੋਰਟਸ, ਸਾਰੀਆਂ ਇੰਸਟੀਟਿਊਸ਼ਨਸ ਹੈਗੀਆਂ ਨੇ, ਕਿਸੇ ਵੇਲੇ ਇਹਨਾਂ ਦੀ ਕ੍ਰੈਡੀਬਿਲਿਟੀ ਬਹੁਤ ਜ਼ਿਆਦਾ ਸੀਗੀ।
ਜੀ।
ਅਸੀਂ ਅਕਸਰ ਇਹ ਸੁਣਦੇ ਹੁੰਦੇ ਸੀ ਕਿ ਜੀ ਸਾਡੀ ਜਾਂਚ ਹੈ ਜਿਹੜੀ ਸੀਬੀਆਈ ਤੋਂ ਕਰਾਈ ਜਾਵੇ। ਹੌਲੀ ਹੌਲੀ ਅਸੀਂ ਉਸ ਨੂੰ ਪਿੰਜਰੇ ਦਾ ਤੋਤਾ ਕਹਿਣ ਲੱਗ ਗਏ। ਹੁਣ ਬਿਲਕੁਲ ਹੀ ਹੱਥ ਠੋਕੇ ਬਣ ਗਏ ਹਕੂਮਤਾਂ ਦੀ ਜਿਹੜੀਆਂ, ਚਾਹੇ ਸਟੇਟ ਦੇ ਵਿੱਚ ਵਿਜੀਲੈਂਸ ਕਹਿ ਲਓ, ਸਟੇਟ ਦੇ ਵਿੱਚ ਪੁਲਿਸ ਕਹਿ ਲਓ, ਸੈਂਟਰ ਦੇ ਵਿੱਚ ਇਹ ਈਡੀ ਹੋ ਗਈ ਹੈ, ਸੀਬੀਆਈ ਹੋ ਗਈ ਹੈ।
ਜੀ।
ਇਹਦੇ ਨਾਲ ਸਾਡੀ ਇਹਨਾਂ ਇੰਸਟੀਟਿਊਸ਼ਨਾਂ ਨੂੰ ਜਿਹੜਾ ਖੋਰਾ ਲੱਗਿਆ ਹੈਗਾ ਸਾਰੀਆਂ ਹੀ, ਚਾਹੇ ਹੋਰ ਵਿੱਦਿਅਕ ਅਦਾਰੇ ਲੈ ਲਓ, ਉਹਨਾਂ ਦੇ ਵਿੱਚ ਵੀ ਇਦਾਂ ਦਾ ਹੈ। ਸਾਨੂੰ ਠੀਕ ਹੈ ਕਿ ਪੋਲੀਟੀਕਲ ਪਾਰਟੀਆਂ ਨੂੰ ਇਹ ਤਾਂ ਤਹੱਈਆ ਕਰਨਾ ਚਾਹੀਦਾ ਹੈ ਕਿ ਅਸੀਂ ਚੋਣਾਂ ਲੜਨੀਆਂ ਨੇ, ਚੋਣਾਂ ਜਿੱਤਣੀਆਂ ਨੇ, ਪਰ ਇਸ ਹੱਦ ਤੱਕ ਨਹੀਂ ਜਾਣਾ ਚਾਹੀਦਾ ਜਿਹਦੇ ਨਾਲ ਸਾਡੀਆਂ ਇਹ ਡੈਮੋਕ੍ਰੈਟਿਕ ਸੰਸਥਾਵਾਂ ਨੂੰ ਕੋਈ ਢਾਹ ਲੱਗਦੀ ਹੋਵੇ, ਸੱਟ ਲੱਗਦੀ ਹੋਵੇ।
ਜੀ।
ਇੱਕ ਪੁਰਾਣੀ ਐਗਜ਼ਾਮਪਲ ਹੈਗੀ ਹੈ ਕਿ ਉੱਨੀ ਸੌ ਬਾਹਠ ਦੇ ਵਿੱਚ ਜਦੋਂ ਸਾਡਾ ਭਾਰਤ ਤੇ ਚੀਨ ਦੀ ਜੰਗ ਹੋਈ, ਭਾਰਤ ਉਸ ਚੋਣ ਦੇ ਉਹ ਜਿਹੜੀ ਜੰਗ ਹੈ ਜਿਹੜੀ ਹਾਰ ਗਿਆ ਸੀ, ਤੇ ਸਾਡੀ ਬੜੀ ਉਸ ਟਾਈਮ ਜਵਾਹਰ ਲਾਲ ਨਹਿਰੂ ਸੀਗੇ ਪ੍ਰਾਈਮ ਮਿਨਿਸਟਰ, ਤੇ ਉਹਨਾਂ ਦੀ ਬੜੀ ਤੋਏ ਤੋਏ ਹੋ ਰਹੀ ਸੀ।
ਜੀ।
ਸਾਰਾ ਦੇਸ਼ ਇੱਕ ਤਰੀਕੇ ਨਾਲ ਉਹਨਾਂ ਦੇ ਖਿਲਾਫ ਖੜਾ ਹੋ ਗਿਆ ਸੀ।
ਜੀ।
ਇਸ ਤਰ੍ਹਾਂ ਦਾ ਮਾਹੌਲ ਬਣਿਆ ਦੇਖ ਕੇ ਉਸ ਟਾਈਮ ਦੇ ਜਿਹੜੇ ਡਿਫੈਂਸ ਮਿਨਿਸਟਰ ਸੀ ਕ੍ਰਿਸ਼ਨਾ ਮੈਨਨ, ਉਹਨਾਂ ਨੇ ਇੱਕ ਮਸ਼ਵਰਾ ਦਿੱਤਾ ਨਹਿਰੂ ਨੂੰ ਕਿ ਕਿਉਂ ਨਾ ਆਪਾਂ ਇੰਟਰਨਲ ਐਮਰਜੈਂਸੀ ਡਿਕਲੇਅਰ ਕਰ ਦਈਏ ਤਾਂ ਕਿ ਲੋਕਾਂ ਦੀ ਆਵਾਜ਼ ਨੂੰ ਦਬਾ ਦਈਏ।
ਜੀ।
ਤਾਂ ਉਸ ਟਾਈਮ ਨਹਿਰੂ ਨੇ ਕਿਹਾ ਸੀ ਕਿ ਉਹ ਇਸ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਕਦਮ ਹੈ, ਕੋਈ ਵੀ ਸਟੈਪ ਨਹੀਂ ਲੈਣਗੇ ਜਿਹਦੇ ਨਾਲ ਡੈਮੋਕ੍ਰੈਟਿਕ ਟ੍ਰੈਡੀਸ਼ਨ ਨੂੰ ਕਿਸੇ ਕਿਸਮ ਦੀ ਸੱਟ ਵੱਜਦੀ ਹੋਵੇ, ਕਿਸੇ ਕਿਸਮ ਦੀ ਢਾਹ ਲੱਗਦੀ ਹੋਵੇ। ਹੁਣ ਉਸੇ ਖਾਨਦਾਨ ਦੇ ਵਿੱਚੋਂ ਅੱਗੇ ਜਾ ਕੇ ਇੰਦਰਾ ਗਾਂਧੀ ਐਮਰਜੈਂਸੀ ਦੇ ਟਾਈਮ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ ਕਰਦੀ।
ਜੀ ਬਿਲਕੁਲ।
ਜਦੋਂ ਉਹਨਾਂ ਦੇ ਖਿਲਾਫ ਰਾਮ ਨਾਰਾਇਣ ਦੀ ਪਟੀਸ਼ਨ ਤੇ ਇਲਾਹਾਬਾਦ ਹਾਈ ਕੋਰਟ ਫੈਸਲਾ ਕਰਦੇ ਸੁਣਾ ਦਿੰਦੀ ਹੈ, ਤਾਂ ਉਦੋਂ ਬਾਅਦ ਜਿਹੜਾ ਸੁਪਰੀਮ ਕੋਰਟ ਦੇ ਫੈਸਲੇ ਤੱਕ ਮਾਹੌਲ ਬਣਦਾ ਹੈ ਤੇ ਐਮਰਜੈਂਸੀ ਡਿਕਲੇਅਰ ਹੁੰਦੀ ਹੈ, ਉਹ ਬਿਲਕੁਲ ਉਲਟ ਹੁੰਦਾ ਹੈ।
ਜੀ।
ਹੁਣ ਉਸ ਤਰ੍ਹਾਂ ਦੇ ਮਾਹੌਲ ਹੀ ਅਸੀਂ ਅੱਜ ਦੇ ਸੀਨ ਦੇ ਵਿੱਚ ਦੇਖ ਰਹੇ ਹਾਂ, ਦੇਸ਼ ਦੇ ਵਿੱਚ ਜਿਹੜਾ ਕੁਝ ਹੋ ਰਿਹਾ ਹੈ ਕਿ ਅਸੀਂ ਕਿਵੇਂ ਨਾ ਕਿਵੇਂ ਚੋਣਾਂ ਜਿੱਤਣੀਆਂ, ਸਾਡਾ ਏਜੰਡਾ ਚੋਣਾਂ ਜਿੱਤਣੀਆਂ ਬਣ ਗਈਆਂ। ਸਾਡੀਆਂ ਜਿਹੜੀ ਅਸੀਂ ਰਖਵਾਲੀ ਕਰਨੀ ਹੈ ਇੰਸਟੀਟਿਊਸ਼ਨ ਦੀ, ਉਹ ਸਾਡੇ ਲਈ ਸੈਕੰਡਰੀ ਚੀਜ਼ਾਂ ਹੋ ਗਈਆਂ।
ਜੀ ਬਿਲਕੁਲ।
ਸੋ ਇਹ ਜਿਹੜੀ ਚੋਣ ਹੋਈ ਹੈ, ਇਹਦੇ ਵਿੱਚ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਬਹੁਤ ਵੱਡਾ ਗੇਨ ਹੋਏਗਾ, ਜਿਸ ਤਰ੍ਹਾਂ ਆਪਾਂ ਬਿਹਾਰ ਦੇ ਵਿੱਚ ਦੇਖਿਆ ਹੈਗਾ ਕਿ ਨਤੀਸ਼ ਹੈ ਜਿਹੜਾ ਫੇਰ ਉਹ ਭਾਜਪਾ ਨਾਲ ਰਲ ਗਿਆ। ਇਹਦਾ ਮਤਲਬ ਕਿਤੇ ਨਾ ਕਿਤੇ ਭਾਜਪਾ ਨੂੰ ਲੱਗਦਾ ਬੁਖਲਾਹਟ ਲੱਗਦੀ ਹੈਗੀ ਹੈ, ਕੋਈ ਇਸ ਤਰ੍ਹਾਂ ਦਾ ਕਿਆਸ ਕੀਤਾ ਹੋਏਗਾ, ਅੰਕਲਨ ਕੀਤਾ ਹੋਏਗਾ, ਜਿਹਦੇ ਕਰਕੇ ਇਸ ਕਿਸਮ ਦੇ ਪੈਂਤੜੇ ਲਏ ਜਾ ਰਹੇ ਨੇ। ਕਿਉਂਕਿ ਇੱਥੇ ਹੁਣ ਇਹ ਵੀ ਹੈ ਕਿ ਅੱਗੇ ਪੰਜਾਬ ਵੀ ਨਾਲ, ਕਿਉਂਕਿ ਪੂਰਾ ਨਾਰਥ ਤੇ ਇਸ ਚੀਜ਼ ਦਾ ਅਸਰ ਪਏਗਾ।
ਜੀ ਬਿਲਕੁਲ।
ਪਰ ਇਹਦੇ ਨਾਲ ਭਾਜਪਾ ਇੱਕ ਚੋਣ ਜ਼ਰੂਰ ਜਿੱਤ ਗਈ ਹੈ, ਪਰ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਉਹ ਕਿਰਕਰੀ ਹੈ ਉਹ ਜ਼ਰੂਰ ਹੋ ਰਹੀ ਹੈ। ਕਿਉਂਕਿ ਜਦੋਂ ਤੁਸੀਂ ਕਿਸੇ ਚੀਜ਼ ਨੂੰ ਦਬਾਉਣੇ ਹੋ, ਇਸ ਤਰ੍ਹਾਂ ਦੀ ਜ਼ਿਆਦਤੀ ਕਰਦੇ ਹੋ, ਤਾਂ ਲੋਕਾਂ ਦੀ ਜਨਰਲ ਸਾਈਕੀ ਹੈ, ਖਾਸ ਕਰਕੇ ਕਿਉਂਕਿ ਮੈਜੋਰਟੀ ਸਾਡੇ ਇੱਥੇ ਪੰਜਾਬ ਵਸਦੀ ਹੈਗੀ ਹੈ, ਚੰਡੀਗੜ੍ਹ ਦੇ ਵਿੱਚ ਵੀ ਹੈ, ਪੰਜਾਬੀ ਲੋਕ ਵੀ ਰਹਿੰਦੇ ਨੇ।
ਜੀ ਬਿਲਕੁਲ।
ਸਾਡੇ ਪੰਜਾਬ ਦੇ ਲੋਕਾਂ ਦਾ ਇਸ ਕਿਸਮ ਦਾ ਸੁਭਾਅ ਵੀ ਹੈਗਾ ਕਿ ਅਸੀਂ ਜਿਹੜੀ ਪੀੜਤ ਲੋਕ ਹੈ, ਅਸੀਂ ਉਹਨਾਂ ਨਾਲ ਖੜਦੇ ਹਾਂ।
ਜੀ
ਜ਼ਿਆਦਤੀ ਕੋਈ ਵੀ ਕਰੇ, ਜਿਸ ਤੇ ਵੀ ਕੋਈ ਜ਼ਿਆਦਤੀ ਕਰਦੀ ਹੈ, ਚਾਹੇ ਉਹ ਪੰਜਾਬ ਸਰਕਾਰ ਕਿਸੇ ਤੇ ਕਿਸਮ ਦੀ ਜ਼ਿਆਦਤੀ ਕਰਦੀ ਹੈ ਪਰਚਿਆਂ ਦੇ ਰੂਪ ਦੇ ਵਿੱਚ, ਚਾਹੇ ਕੇਂਦਰ ਸਰਕਾਰ ਕਰਦੀ ਹੈ, ਤਾਂ ਪੰਜਾਬੀਆਂ ਦਾ ਇੱਕ ਸੁਭਾਅ ਹੈ ਕਿ ਅਸੀਂ ਪੀੜਤ ਦੇ ਨਾਲ ਖੜਦੇ ਹਾਂ।
ਜੀ।
ਸੋ ਜਿਹੜੀ ਮੇਅਰ ਦੀ ਚੋਣ ਦੇ ਵਿੱਚ ਜਿਹੜੀ ਧੱਕੇਸ਼ਾਹੀ ਹੋਈ ਹੈ, ਤਾਂ ਇਹਦੇ ਵਿੱਚ ਵੀ ਜਿਹੜੀ ਧੱਕੇਸ਼ਾਹੀ ਕਰਨ ਵਾਲੀ ਧਿਰ ਹੈ ਉਹਦੇ ਖਿਲਾਫ ਸਾਈਕੋਲੋਜੀਕਲੀ ਇੱਕ ਮਾਹੌਲ ਹੈ ਜਿਹੜਾ ਉਹ ਜ਼ਰੂਰ ਬਣੇਗਾ। ਠੀਕ ਹੈ, ਭਾਜਪਾ ਇਹ ਚੋਣ ਜਿੱਤ ਗਈ ਹੈ, ਪਰ ਇਹਨੂੰ ਜ਼ਰੂਰ ਕਿਤੇ ਨਾ ਕਿਤੇ ਅੰਦਰੋਂ ਅੰਦਰੀ ਅਗਲੀਆਂ ਚੋਣਾਂ ਦੇ ਵਿੱਚ ਕੋਈ ਢਾਹ ਇਸ ਕਿਸਮ ਦੀ ਲੱਗੇਗੀ।
ਜੀ ਚਰਨਜੀਤ ਜੀ, ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਭਾਜਪਾ ਤੇ ਦੋਸ਼ ਲਾਏ ਜਾ ਰਹੇ ਨੇ ਧੱਕੇਸ਼ਾਹੀ ਦੇ, ਲੋਕਤੰਤਰ ਦੀ ਹੱਤਿਆ ਦੇ ਤੇ ਹੋਰ ਵੀ ਕਈ ਤਰ੍ਹਾਂ ਦੇ ਸੰਗੀਨ ਆਰੋਪ ਜਿਹੜੇ ਨੇ ਲਾਏ ਜਾ ਰਹੇ ਨੇ। ਪਰ ਅਸੀਂ ਜਾਣਨਾ ਚਾਹਾਂਗੇ ਵੀ ਕਿ ਅੱਜ ਦੀ ਚੋਣਾਂ ਤੋਂ ਬਾਅਦ ਹੁਣ ਇਹ ਇੰਡੀਆ ਅਲਾਈਅੰਸ ਕੋਲ ਰਾਹ ਕੀ ਬਚਿਆ, ਉਹ ਕਿਸ ਤਰ੍ਹਾਂ ਦਾ ਰਾਹ ਅਖਤਿਆਰ ਕਰ ਸਕਦੇ ਨੇ, ਜਾਂ ਕੀ ਹੁਣ ਤੱਕ ਤੁਹਾਡੇ ਕੋਲ ਕੋਈ ਖਬਰ ਆਈ ਹੋਵੇ ਕਿ ਉਹ ਕੀ ਕਰਨ ਜਾ ਰਹੇ ਨੇ?
ਦੇਖੋ, ਅੱਜ ਅਲਾਇੰਸ ਹੈ ਜਿਹੜਾ ਉਹ ਬੜਾ ਜ਼ੋਰਦਾਰ ਤਰੀਕੇ ਨਾਲ ਨੈਸ਼ਨਲ ਲੈਵਲ ਤੇ ਇਹਦੇ ਖਿਲਾਫ ਆਵਾਜ਼ ਉਠਾ ਰਿਹਾ। ਜਿਹੜੇ ਜਿਹੜੇ ਉਹਨਾਂ ਕੋਲੇ ਰਾਹ ਬਚੇ ਆ, ਇੱਕ ਤਾਂ ਇਹ ਹੁੰਦਾ ਕਿ ਲੋਕਾਂ 'ਚ ਵੱਧ ਤੋਂ ਵੱਧ ਇਸ ਗੱਲ ਨੂੰ ਪ੍ਰਚਾਰਿਆ ਜਾਵੇ, ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਵੀ ਪ੍ਰੈਸ ਕਾਨਫਰੰਸ ਕੀਤੀ ਹੈ ਉਹਨਾਂ ਨੇ, ਉਹਨਾਂ ਨੇ ਵੀ ਇਹ ਕੀਤਾ ਕਿ ਇਹ ਡੈਮੋਕ੍ਰੇਸੀ ਦਾ ਮਰਡਰ ਹੈਗਾ।
ਜੀ
ਉਹ ਕਹਿੰਦੇ ਕਿ ਜੇ ਥੋੜ੍ਹੇ ਛੱਤੀ ਕੌਂਸਲਰਾਂ ਵਾਲੀ ਜਿਹੜੀ ਕਾਰਪੋਰੇਸ਼ਨ ਹੈ ਉਹਦੇ ਵਿੱਚ ਛੱਤੀ ਵੋਟਾਂ ਗਿਣਨ ਦੇ ਵਿੱਚ ਐਡੀ ਧਾਂਦਲੀ ਹੋ ਸਕਦੀ ਹੈ, ਤਾਂ ਨੱਬੇ ਕਰੋੜ ਵੋਟਾਂ ਗਿਣਨ ਦੇ ਵਿੱਚ ਕਿਉਂ ਨਹੀਂ ਹੋਏਗੀ, ਕਿਉਂ ਨਹੀਂ ਕੀਤੀ ਜਾਏਗੀ ਇਸ ਕਿਸਮ ਦੀ। ਉਹਨਾਂ ਨੇ ਜਿਹੜੇ ਪੁਆਇੰਟ ਆਊਟ ਕੀਤਾ ਕਿ ਜਿਹੜੇ ਪ੍ਰੈਜ਼ਾਈਡਿੰਗ ਅਫਸਰ ਨੇ ਉਹ ਭਾਜਪਾ ਨੂੰ ਬਿਲੋਂਗ ਕਰਦੇ ਨੇ ਤੇ ਸਾਰੀ ਵੀਡੀਓਗ੍ਰਾਫੀ ਹੋਈ, ਉਹਨਾਂ ਨੇ ਵਾਰ-ਵਾਰ ਵੀਡੀਓ ਵੀ ਦਿਖਾਈ ਹੈ, ਨਸ਼ਰ ਕੀਤੀ ਉਹ ਜਨਤਕ ਤੌਰ ਤੇ, ਤੇ ਉਹਦੇ ਵਿੱਚ ਉਹ ਕਹਿੰਦੇ ਨੇ ਕਿ ਇਹ ਇੱਕ ਸ਼ਰੇਆਮ ਧੱਕਾ ਹੋਇਆ, ਜਿਹੜੇ ਇਨਵੈਲਿਡ ਕਰਾਰ ਦਿੱਤੀਆਂ ਨੇ ਵੋਟਾਂ ਉਹਦੇ ਵਿੱਚ ਹੇਰਾਫੇਰੀ ਕੀਤੀ ਗਈ ਹੈ, ਉਹਦੇ ਵਿੱਚ ਪ੍ਰੈਜ਼ਾਈਡਿੰਗ ਅਫੀਸਰ ਦਾ ਜਿਹੜਾ ਹੱਥ ਹੈ, ਤੇ ਉਹਦੇ ਨਾਲ ਹੀ ਇਹ ਕਹਿ ਕੇ ਪ੍ਰੈਜ਼ਾਈਡਿੰਗ ਅਫਸਰ ਤੇ ਜਿਹੜਾ ਹੈਗਾ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਦਰਜ ਹੋਣਾ ਚਾਹੀਦਾ।
ਜੀ ਜੀ ਜੀ
ਸੋ ਇੱਕ ਉਦੋਂ ਉਸ ਤੋਂ ਪਹਿਲਾਂ ਪਵਨ ਬੰਸਲ ਹੈ ਕਾਂਗਰਸ ਦੇ, ਉਹਨਾਂ ਨੇ ਵੀ ਪ੍ਰੈਸ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਤਰ੍ਹਾਂ ਹੀ ਰਾਘਵ ਚੱਢਾ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਔਰ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਜਿੱਥੇ ਇਸ ਚੀਜ਼ ਦੀ ਨਿੰਦਾ ਕੀਤੀ ਹੈ, ਕਿਉਂਕਿ ਵੱਧ ਤੋਂ ਵੱਧ ਹੁਣ ਇਹ ਕਿ ਜਨਤਕ ਜਨਤਾ ਦੇ ਵਿੱਚ ਇਹ ਗੱਲ ਕਿੱਦਾਂ ਜਾਂਦੀ ਹੈ ਕਿ ਇਹ ਭਾਜਪਾ ਨੇ ਸਾਡੇ ਨਾਲ ਜ਼ਿਆਦਤੀ ਕੀਤੀ ਹੈਗੀ ਹੈ।
ਜੀ
ਇੱਕ ਤਰ੍ਹਾਂ ਇਹੀ ਹੈਗਾ ਕਿ ਜਨਤਕ ਆਵਾਜ਼, ਜਨਤਕ ਤੌਰ ਤੇ ਆਵਾਜ਼ ਨੂੰ ਜਿਹੜਾ ਬੁਲੰਦ ਕੀਤਾ ਜਾਵੇ, ਇੱਕ ਪਬਲਿਕ ਓਪੀਨੀਅਨ ਆਏ ਉਸ ਨੂੰ ਕ੍ਰੀਏਟ ਕੀਤਾ ਜਾਵੇ। ਤੇ ਦੂਸਰਾ ਰਾਹ ਇਹ ਹੈ ਕਿ ਹਾਈ ਕੋਰਟ, ਜਿਸ ਤਰ੍ਹਾਂ ਪਹਿਲਾਂ ਆਮ ਆਦਮੀ ਪਾਰਟੀ ਗਈ ਸੀ ਹਾਈ ਕੋਰਟ, ਤਾਂ ਹੁਣ ਵੀ ਉਹਨਾਂ ਨੇ ਕਿਹਾ ਹੈ ਕਿ ਰਾਘਵ ਚੱਢਾ ਨੇ ਅੱਜ ਗੱਲ ਇਹ ਕੀਤੀ ਹੈਗੀ ਹੈ ਕਿ ਹਾਈ ਕੋਰਟ ਦੇ ਰਿਟਾਇਰਡ ਜੱਜ ਦੀ ਅਗਵਾਈ ਦੇ ਵਿੱਚ ਪ੍ਰਧਾਨਗੀ ਹੇਠ ਇਹ ਜਿਹੜੀ ਚੋਣ ਹੋਣੀ ਚਾਹੀਦੀ ਹੈ, ਤਾਂ ਇੱਕ ਰਾਹ ਹੈ ਜਿਹੜਾ ਉਹ ਕਾਨੂੰਨੀ ਰਾਹ ਹੈ ਜਿਹੜਾ ਉਹ ਅਖਤਿਆਰ ਕੀਤਾ ਜਾਏਗਾ। ਤੇ ਤੀਸਰਾ ਮੈਨੂੰ ਇੱਕ ਇਹ ਵੀ ਲੱਗਦਾ ਹੈਗਾ ਕਿ ਕੱਲ੍ਹ ਤੋਂ ਇੱਕ ਫਰਵਰੀ ਤੋਂ ਜਿਹੜਾ ਹੈਗਾ ਬਜਟ ਸੈਸ਼ਨ ਹੈ ਉਹ ਸ਼ੁਰੂ ਹੋ ਰਿਹਾ, ਤਾਂ ਉੱਥੇ ਲੱਗਦਾ ਹੈਗਾ ਕਿ ਕਾਂਗਰਸ ਵੱਲੋਂ ਵੀ ਇੰਡੀਆ ਬਲਾਕ ਦੇ ਜਿੰਨੇ ਨੁਮਾਇੰਦੇ ਹੋਣਗੇ ਜਾਂ ਆਮ ਆਦਮੀ ਪਾਰਟੀ ਦੇ ਐਮਪੀ ਨੇ, ਉਹਨਾਂ ਵੱਲੋਂ ਵੀ ਜਿਹੜੀ ਪਾਰਲੀਮੈਂਟ ਦੇ ਵਿੱਚ ਆਵਾਜ਼ ਹੈ ਜਿਹੜੀ ਚੱਕੀ ਜਾ ਸਕਦੀ ਹੈ, ਤਾਂ ਕਿ ਜਿਹੜਾ ਇਹ ਮੈਸੇਜ ਹੈ ਜਿਹੜਾ ਸਮੁੱਚੇ ਨੈਸ਼ਨਲ ਲੈਵਲ ਤੇ ਦਿਖਾਇਆ ਜਾਵੇ। ਨੈਸ਼ਨਲ ਲੈਵਲ ਤੇ ਜਿਹੜਾ ਭਾਜਪਾ ਦੀ ਇੱਕ ਜਿਹੜੀ ਵੀ ਇੱਥੇ ਤਾਰਪੀਡੋ ਕੀਤਾ ਟੋਟਲ ਸਿਸਟਮ ਨੂੰ, ਉਸ ਨੂੰ ਬੇਪਰਦ ਕੀਤਾ ਜਾਵੇ, ਉੱਥੇ ਵੀ ਇਹਨਾਂ ਦੀ ਕੋਸ਼ਿਸ਼ ਰਹੇਗੀ। ਸੋ ਇਹ ਤਿੰਨ ਚਾਰ ਰਾਹ ਹੈਗਾ ਕਿ ਇੱਕ ਤਾਂ ਪਬਲਿਕ ਓਪੀਨੀਅਨ ਕ੍ਰੀਏਟ ਕੀਤੀ ਜਾਏਗੀ ਕਿ ਲੋਕਾਂ ਦੇ ਵਿੱਚ ਜ਼ਿਆਦਤੀ ਨੂੰ ਉਭਾਰਿਆ ਜਾਏਗਾ, ਦੂਸਰਾ ਕਾਨੂੰਨੀ ਰਾਹ ਅਖਤਿਆਰ ਕੀਤਾ ਜਾਏਗਾ, ਤੀਸਰਾ ਹੈ ਕਿ ਇਹ ਮਸਲੇ ਦੀ ਜਿਹੜੀ ਗੂੰਜ ਹੈ ਉਹ ਪਾਰਲੀਮੈਂਟ ਦੇ ਵਿੱਚ ਪੈ ਸਕਦੀ ਹੈ।
ਤੇ ਚਰਨਜੀਤ ਜੀ, ਜੇ ਗੱਲ ਇਹਦੇ ਨਾਲ ਹੀ ਪੰਜਾਬ ਦੀ ਸਿਆਸਤ ਦੀ ਵੀ ਕਰੀਏ ਤਾਂ ਉੱਥੋਂ ਵੀ ਇੱਕ ਗੱਲ ਨਿਕਲ ਕੇ ਆਈ ਹੈ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਿਛਲੇ ਦਿਨੀ ਕੈਬਨਿਟ ਮੰਤਰੀਆਂ ਦੀ ਵੀ ਤਾੜਨਾ ਕੀਤੀ ਹੈ। ਉਹਨਾਂ ਨੇ ਵੋਟਾਂ ਨੂੰ ਲੈ ਕੇ, ਚੋਣਾਂ ਨੂੰ ਲੈ ਕੇ ਜਿਹੜਾ ਕਾਫੀ ਕਲਾਸ ਲਗਾਈ ਹੈ ਕੈਬਨਿਟ ਮੰਤਰੀਆਂ ਦੀ, ਉਸ ਬਾਰੇ ਵੀ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਆਤਿਸ਼, ਪਿਛਲੇ ਕੁਝ ਦਿਨਾਂ ਤੋਂ ਨਾ ਇਹ ਕਾਫੀ ਕੁਸਰ ਮੁਸਰ ਹੈ ਜਿਹੜੀ ਚੱਲ ਰਹੀ ਸੀ, ਖਾਸ ਕਰਕੇ ਸਿਆਸੀ ਗਲਿਆਰਿਆਂ ਦੇ ਵਿੱਚ। ਜਿਸ ਦਿਨ ਮਜੀਠੀਆ ਦੇ ਕੇ ਆਉਂਦੇ ਨੇ ਤੁਹਾਡੇ ਇੱਕ ਮੰਤਰੀ ਦੇ ਖਿਲਾਫ ਇਤਰਾਜ਼ਯੋਗ ਵੀਡੀਓ ਹੈ ਜਿਹੜੀ ਉਹ ਗਵਰਨਰ ਦੇ ਹਵਾਲੇ ਕਰਦੇ ਨੇ, ਉਸ ਤੋਂ ਬਾਅਦ ਪੰਜਾਬ ਭਾਜਪਾ ਦੇ ਪ੍ਰਧਾਨ ਹੈ ਜਿਹੜੇ ਸੁਨੀਲ ਜਾਖੜ, ਉਹ ਵੀ ਜਾਂਚ ਦੀ ਮੰਗ ਕਰਦੇ ਇਸੇ ਮਸਲੇ ਤੇ।
ਜੀ
ਤਾਂ ਕੈਬਨਿਟ ਮੀਟਿੰਗ ਹੋਈ ਸੀ। ਕੈਬਨਿਟ ਮੀਟਿੰਗ ਦੇ ਵਿੱਚ ਪਤਾ ਲੱਗਿਆ ਕਿ ਜਿਸ ਟਾਈਮ ਕੈਬਨਿਟ ਮੀਟਿੰਗ ਖਤਮ ਹੋਈ, ਉਸ ਤੋਂ ਬਾਅਦ ਮੁੱਖ ਮੰਤਰੀ ਨੇ ਜਿੰਨੀ ਵੀ ਉੱਥੇ ਆਫੀਸਰ ਸੀ ਉਹਨਾਂ ਨੂੰ ਬਾਹਰ ਕੱਢ ਦਿੱਤਾ ਸੀ ਤੇ ਸਾਰੇ ਮੰਤਰੀਆਂ ਨੂੰ ਇੱਕ ਤਰੀਕੇ ਨਾਲ ਤਾੜਨਾ ਵੀ ਕੀਤੀ ਸੀ ਤੇ ਨਸੀਹਤ ਵੀ ਦਿੱਤੀ ਸੀ। ਉਹਨਾਂ ਦਾ ਮੇਨ ਫੋਕਸ ਇਹ ਸੀ ਕਿ ਅੱਗੇ ਲੋਕ ਸਭਾ ਦੀਆਂ ਚੋਣਾਂ ਨੇ ਔਰ ਵਿਰੋਧੀ ਧਿਰਾਂ ਇਕੱਠੀਆਂ ਹੋ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਕਿਸੇ ਵੀ ਮੰਤਰੀ ਨੂੰ ਨਿਸ਼ਾਨਾ ਬਣਾ ਸਕਦੀਆਂ ਨੇ, ਕਿਸੇ ਕਿਸਮ ਦੀ ਕੋਈ ਸਾਜ਼ਿਸ਼ ਹੈ ਜਿਹੜੀ ਉਹ ਘੜੀ ਜਾ ਸਕਦੀ ਹੈ।
ਜੀ ਜੀ
ਸੋ ਉਹਨਾਂ ਨੇ ਇੱਕ ਤਾਂ ਇਹ ਕਿਹਾ ਸੀ ਕਿ ਸਾਰੇ ਵਜ਼ੀਰ ਹੈ ਜਿਹੜੇ ਉਹ ਇਸ ਗੱਲ ਤੋਂ ਸੁਚੇਤ ਰਹਿਣ।
ਜੀ
ਦੂਸਰਾ, ਉਹਨਾਂ ਨੂੰ ਇੱਕ ਵਾਰਨਿੰਗ ਵੀ ਕੀਤੀ ਸੀ ਕਿ ਉਹਨਾਂ ਨੂੰ ਵਾਰ-ਵਾਰ ਉਹਨਾਂ ਕਰਕੇ ਸਰਕਾਰ ਨੂੰ ਜਿਹੜੀ ਨਮੋਸ਼ੀ ਹੈ ਉਹ ਝੱਲਣੀ ਪੈ ਰਹੀ ਹੈ।
ਜੀ।
ਸੋ ਇੱਕ ਨਸੀਹਤ ਵੀ ਸੀ, ਇੱਕ ਤਾੜਨਾ ਵੀ ਸੀ ਤੇ ਕਾਰਨ ਉਹਦਾ ਇਹੀ ਸੀ ਕਿ ਅੱਗੇ ਲੋਕ ਸਭਾ ਦੀਆਂ ਚੋਣਾਂ ਨੇ ਤੇ ਆਮ ਆਦਮੀ ਪਾਰਟੀ ਨੂੰ ਡਰ ਹੈ ਕਿ ਜਿਹੜੇ ਵਿਰੋਧੀ ਆਗੂ ਨੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਸਾਡੇ ਜਿਹੜੇ ਵਜ਼ੀਰਾਂ ਨੂੰ ਟਰੈਪ ਦੇ ਵਿੱਚ ਲੈ ਸਕਦੇ ਨੇ।
ਜੀ ਚਰਨਜੀਤ ਜੀ, ਦੇ ਨਾਲ ਹੀ ਜੇ ਗੱਲ ਕਾਂਗਰਸ ਦੀ ਕਰੀਏ ਤਾਂ ਕਾਂਗਰਸ ਦੇ ਵਿੱਚ ਵੀ ਜਿਹੜਾ ਅੰਦਰੂਨੀ ਕਲੇਸ਼ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਇੱਕ ਵਾਰ ਫੇਰ ਹੈ ਜਿਹੜਾ ਇਹ ਕਲੇਸ਼ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਕੀ ਤੁਹਾਨੂੰ ਲੱਗਦਾ ਵੀ ਕਿ ਭਵਿੱਖ 'ਚ ਇਹ ਕਲੇਸ਼ ਖਤਮ ਹੋ ਸਕੇਗਾ ਜਾਂ ਲੋਕ ਸਭਾ ਚੋਣਾਂ ਦੇ ਵਿੱਚ ਇਹ ਸਾਰੀ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜਾ ਚੋਣ ਮੈਦਾਨ 'ਚ ਉਤਰ ਸਕੇਗੀ?
ਵੈਸੇ ਤਾਂ ਆਤਿਸ਼ ਮੈਂ ਦੇਖਿਆ ਹੈਗਾ ਕਿ ਕੈਰੋਂ ਦੇ ਰਾਜ ਤੋਂ ਲੈ ਕੇ ਹੀ ਹੈਗੇ, ਸ਼ੁਰੂ ਤੋਂ ਹੀ ਲੈ ਕੇ ਨਾ ਪੰਜਾਬ ਕਾਂਗਰਸ ਦੇ ਵਿੱਚ ਹਮੇਸ਼ਾ ਜਿਹੜੇ ਦੋ ਧੜੇ ਆ ਉਹ ਪ੍ਰਵੇਲ ਕਰਦੇ ਰਹੇ ਹੈਗੇ ਨੇ, ਹਨਾ।
ਜੀ
ਪਰ ਉਸ ਟਾਈਮ ਇਹ ਸੀਗਾ ਕਿ ਪਾਰਟੀ ਦੇ ਵਿੱਚ ਅਨੁਸ਼ਾਸਨ ਵੀ ਸੀ, ਇਹ ਡੈਮੋਕ੍ਰੈਟਿਕ ਵੈਲਿਊਜ਼ ਸੀ, ਇੰਟਰਨਲ ਡੈਮੋਕ੍ਰੇਸੀ ਵੀ ਸੀ ਤੇ ਹਾਈ ਕਮਾਂਡ ਵੀ ਮਜ਼ਬੂਤ ਰਹੀ ਹੈ।
ਜੀ
ਪਿਛਲੇ ਟਾਈਮ ਤੋਂ ਜਿਹੜਾ ਦੇਖਣ ਨੂੰ ਮਿਲ ਰਿਹਾ ਸਾਨੂੰ ਸੱਤ ਅੱਠ ਸਾਲਾਂ ਤੋਂ ਹੁਣ ਕਿ ਇੱਕ ਤਾਂ ਹਾਈ ਕਮਾਂਡ ਕਾਫੀ ਕਮਜ਼ੋਰ ਹੋ ਗਈ ਹੈ। ਪਹਿਲਾਂ ਹਾਈ ਕਮਾਂਡ ਕੋਈ ਗੱਲ ਕਹਿੰਦੀ ਸੀ, ਉਸਨੂੰ ਸੱਤ ਬਚਨ ਕਹਿ ਕੇ ਸਾਰੇ ਕਾਂਗਰਸੀ ਆ ਜਿਹੜੇ ਸਵੀਕਾਰ ਕਰ ਲੈਂਦੇ ਸੀ।
ਜੀ ਜੀ
ਹੁਣ ਉਹ ਗੱਲ ਨਹੀਂ ਰਹੀ। ਹਾਈ ਕਮਾਂਡ ਕੁਝ ਵੀ ਕਹੀ ਜਾਵੇ ਨਾ, ਹਾਈ ਕਮਾਂਡ ਕੋਲ ਇੰਨੀ ਉਹਨੂੰ ਸਮਰੱਥਾ ਰਹੀ ਹੈ ਕਿ ਉਹ ਇੰਨੇ ਮਜ਼ਬੂਤ ਫੈਸਲਾ ਲੈ ਲਵੇ। ਦਵਿੰਦਰ ਯਾਦਵ ਪੰਜਾਬ ਦੇ ਨਵੇਂ ਇੰਚਾਰਜ ਲਾਏ ਨੇ, ਇਹ ਹੁਣ ਪੰਜਾਬ ਦਾ ਦੌਰਾ ਕਰ ਰਹੇ ਨੇ।
ਜੀ
ਦੌਰੇ ਦੌਰਾਨ ਇਹਨਾਂ ਨੇ ਇਹ ਵੀ ਕਿਹਾ ਕਿ ਅਨੁਸ਼ਾਸਨ 'ਚ ਸਾਰਿਆਂ ਨੂੰ ਰਹਿਣਾ ਪਊ, ਡਿਸਪਲਿਨ 'ਚ ਰਹਿਣਾ ਪਏਗਾ। ਇਹਦੇ ਬਾਵਜੂਦ ਕਿਸੇ ਨੇ ਕੋਈ ਪਰਵਾਹ ਨਹੀਂ ਕੀਤੀ।
ਜੀ
ਨਵਜੋਤ ਸਿੱਧੂ ਨੇ ਆਪਣੀਆਂ ਰੈਲੀਆਂ ਜਿਹੜੀਆਂ ਜਾਰੀ ਰੱਖੀਆਂ ਨੇ। ਉਸ ਤੋਂ ਬਾਅਦ ਉਹਨਾਂ ਦੇ ਖਿਲਾਫ ਇੱਕ ਜਿਹੜਾ ਨੋਟਿਸ ਹੈ, ਸ਼ੋਕਾਜ਼ ਜਾਰੀ ਹੋਇਆ ਸੀ, ਬਾਅਦ 'ਚ ਕੱਢਿਆ, ਉਸ ਆਧਾਰ ਤੇ ਕੱਢਿਆ ਗਿਆ ਸੀ, ਜਵਾਬ ਵੀ ਮੰਗਿਆ ਗਿਆ ਸੀਗਾ।
ਜੀ
ਤੇ ਨਵਜੋਤ ਸਿੱਧੂ ਹੁਣ ਪਿਛਲੇ ਪਟਿਆਲੇ ਰੈਲੀ ਇਹਨਾਂ ਨੇ ਮੀਟਿੰਗ ਕੀਤੀ ਹੈ, ਅੰਮ੍ਰਿਤਸਰ ਮੀਟਿੰਗ ਹੋਈ ਹੈ, ਉੱਥੇ ਜਿਹੜਾ ਕਾਟੋ ਕਲੇਸ਼ ਹੋਇਆ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ।
ਜੀ ਬਿਲਕੁਲ।
ਇਹਦਾ ਮਤਲਬ ਹੈ ਪਾਰਟੀ ਦੀ ਇੱਕ ਇਨਡਿਸਪਲਿਨ ਹੈ ਜਿਹੜਾ ਉਹ ਕਾਫੀ ਹਾਵੀ ਹੋ ਗਿਆ ਕਾਂਗਰਸ ਪਾਰਟੀ ਤੇ। ਇਸ ਕਰਕੇ ਫਸਟ ਪ੍ਰਾਇਓਰਟੀ ਤੇ ਜਿੰਨਾ ਚਿਰ ਡਿਸਪਲਿਨ ਨਹੀਂ ਹੋਏਗਾ, ਸੈਕੰਡ ਜਿੰਨਾ ਚਿਰ ਯੂਨਿਟੀ ਨਹੀਂ ਹੋਏਗੀ, ਓਨਾ ਚਿਰ ਪਾਰਟੀ ਹੈ ਜਿਹੜੀ ਅੱਗੇ ਨਹੀਂ ਵਧ ਸਕੇਗੀ।
ਜੀ
ਪਿਛਲੇ ਟਾਈਮ 'ਚ ਜਿਹੜਾ ਕਹਿੰਦੇ ਹੁੰਦੇ ਆ ਕਿ ਕਾਂਗਰਸ ਨੂੰ ਤਾਂ ਆਪਣੇ ਦੁਸ਼ਮਣਾਂ ਦੀ ਲੋੜ ਹੀ ਨਹੀਂ, ਇਹਨਾਂ ਕੋਲ ਤਾਂ ਆਪਣੇ ਹੀ ਬਹੁਤ ਹੈਗੇ ਨੇ, ਜਿਹਦੇ ਕਰਕੇ ਇਹ ਤੀਲਾ ਤੀਲਾ ਹੋਈ ਵੀ ਹੈ।
ਬਿਲਕੁਲ।
ਫਸਟ ਇਹਨਾਂ ਨੂੰ ਡਿਸਪਲਿਨ ਬਣਾਉਣਾ ਪਏਗਾ, ਸੈਕੰਡ ਇਹਨਾਂ ਨੂੰ ਆਪਣੀ ਯੂਨਿਟੀ ਬਣੇਗੀ। ਯੂਨਿਟੀ ਬਣੇਗੀ, ਲੋਕਾਂ ਨੂੰ ਇਹ ਭਰੋਸਾ ਹੋਏਗਾ ਪੰਜਾਬ ਦੇ ਲੋਕਾਂ ਨੂੰ ਕਿ ਕਾਂਗਰਸ ਯੂਨਾਈਟ ਹੈ। ਜਦੋਂ ਇਹ ਫੇਥ ਬਿਲਡ ਹੋ ਗਿਆ, ਉਸ ਤੋਂ ਬਾਅਦ ਕਾਂਗਰਸ ਹੈ ਜਿਹੜੀ ਅੱਗੇ ਹਾਈਪ ਹੈ ਜਿਹੜੀ ਲੈ ਸਕਦੀ ਹੈ।
ਜੀ ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।